ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਕਈ ਦਿਨਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਦੌਰਾ ਕਰਕੇ ਨਿਚੋੜ ਇਹ ਕੱਢਿਆ ਸੀਗਾ ਕਿ ਵੀ ਰਾਸ਼ਨ ਤੇ ਸਾਰਾ ਬਹੁਤ ਜ਼ਿਆਦਾ ਸੰਗਤਾਂ ਵੱਲੋਂ, ਕਿਉਂਕਿ ਪੰਜਾਬ ਦੀ ਧਰਤੀ ਆ, ਪੰਜਾਬ ਦੇ ਜੰਮੇ ਆ ਤੇ ਪੰਜਾਬੀਆਂ ਨੂੰ ਤਾਂ ਨਿੱਤ ਮੁਹਿੰਮਾਂ ਵਾ, ਤੇ ਅੱਜ ਜਿਹੜਾ ਰਾਸ਼ਨ ਦੀ ਕਿਤੇ ਜ਼ਰੂਰਤ ਨਹੀਂ, ਇਹ ਪਤਾ ਲੱਗਿਆ ਸੀਗਾ ਵੀ ਜਿੰਨਾ ਦੌਰਾ ਕਰਕੇ ਵੀ ਤੂੜੀ ਤੇ ਪਸ਼ੂਆਂ ਦੇ ਲਈ ਚਾਰੇ ਦੀ ਜ਼ਰੂਰਤ ਸੀਗੀ, ਤੇ ਦੇਹੜਕੇ ਨਗਰ ਦੀ ਸੰਗਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ ਸਮੁੱਚੇ ਨਗਰ ਵੱਲੋਂ ਵੀ ਚਾਰ ਤੇ ਤੂੜੀ। ਕਿਸੇ ਵੀ ਸਾਨੂੰ ਇਹ ਵੀ ਨਹੀਂ ਲੱਗਿਆ ਵੀ ਇਹਦਾ ਦੌਰਾ ਕਰਦਿਆਂ ਵੀ ਕਿਤੇ ਚਾਰ ਤੂੜੀ ਦੀ ਵੀ ਕਮੀ ਆ, ਪਰ ਜਿੱਥੇ ਕਿਤੇ ਵੀ ਨਹੀਂ ਵੀ ਪਹੁੰਚ ਹੋ ਸਕੀ ਤਾਂ ਆਹ ਸੈਕਟਰੀ ਸਾਹਿਬ ਦਾ ਮੈਂ ਨੰਬਰ ਤੁਹਾਨੂੰ ਬੋਲਣ ਲੱਗਾ। ਕਿਸੇ ਵੀ ਨੇੜੇ ਦੂਰ ਜਿੱਥੇ ਵੀ ਤੁਹਾਨੂੰ ਚਾਰ ਦੀ ਜਾਂ ਤੂੜੀ ਦੀ ਜ਼ਰੂਰਤ ਹੋਵੇ, ਸੈਕਟਰੀ ਸਾਹਿਬ ਨੂੰ ਫੋਨ ਕਰਿਓ ਅਠਾਨਵੇਂ ਅੱਠ ਸੌ ਅਠਾਸੀ ਉਨਤਾਲੀ ਜ਼ੀਰੋ ਅਠਵੰਜਾ, ਅਠਾਨਵੇਂ ਅੱਠ ਸੌ ਅਠਾਸੀ ਉਨਤਾਲੀ ਜ਼ੀਰੋ ਅਠਵੰਜਾ। ਇਹ ਨੰਬਰ ਤੇ ਤੁਸੀਂ ਫੋਨ ਕਰਕੇ ਦੇਹੜਕੇ ਨਗਰ ਦੀ ਸੰਗਤ ਆ, ਸਾਰੇ ਨੌਜਵਾਨ ਵੀਰ ਸਾਰੇ ਖੜੇ ਆ, ਸੰਗਤ ਪਤਵੰਤੇ ਸੱਜਣ, ਵੀ ਕਿਸੇ ਨੂੰ ਵੀ ਕਿਤੇ ਤੂੜੀ ਦੀ ਜਾਂ ਕਿਸੇ ਹੋਰ ਵੀ ਵਸਤ ਦੀ, ਜਿਵੇਂ ਤ- ਤਰਪਾਲਾਂ ਵਗੈਰਾ ਦੀ ਵੀ ਜ਼ਰੂਰਤ ਹੋਵੇ ਤਾਂ ਤੁਸੀਂ ਫੋਨ ਕਰਕੇ ਸੰਗਤ ਨੂੰ ਨੋਟ ਕਰਵਾ ਦਿਓ ਤੇ ਤੁਹਾਡੇ ਤੱਕ ਦੇਹੜਕੇ ਵਾਲੇ ਪਹੁੰਚਦੀ ਕਰਨਗੇ। ਤੇ ਵਾਹਿਗੁਰੂ ਮਿਹਰ ਕਰੂਗਾ ਵੀ ਆਪਾਂ ਬਹੁਤ ਜਲਦ, ਪੰਜਾਬ ਨੇ ਤਾਂ ਹੱਲੇ ਵੀ ਝੱਲੇ ਆ ਤੇ ਇਹ ਪਾਣੀ ਦਾ ਹੱਲਾ ਵੀ ਬਹੁਤ ਜਲਦ ਅਸੀਂ ਝੱਲ ਕੇ ਬਾਹਰ ਨਿਕਲਾਂਗੇ। ਤੇ ਜਿਹੜੇ ਵੀਰ ਹੋਰ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਹਜੇ ਅੱਠ ਦਸ ਦਿਨ ਲਈ ਥੋੜਾ ਜਿਹਾ ਸਟਾਕ ਰੱਖੋ, ਬੈਕਅਪ ਰੱਖੋ, ਕਿਉਂਕਿ ਜਦੋਂ ਪਾਣੀ ਉਤਰੂਗਾ ਉਸ ਤੋਂ ਬਾਅਦ ਆਪਾਂ ਨੂੰ ਜ਼ਰੂਰਤ ਪੈਣੀ ਆ ਜਿਹੜਾ ਮਿੱਟੀ ਨੂੰ, ਗਾਬ ਨੂੰ ਖਿੱਚਣ ਦੇ ਲਈ ਟਰੈਕਟਰਾਂ ਦੀ, ਤੁਹਾਡੇ ਕਰਾਹਾਂ ਦੀ, ਤੁਹਾਡੇ ਮੈਨ ਪਾਵਰ ਦੀ ਜ਼ਰੂਰਤ ਪੈਣੀ ਆ ਕਿ ਆਪਾਂ ਉਹ ਉਹਨਾਂ ਲੋਕਾਂ ਦੀਆਂ ਫਸਲਾਂ, ਉਹਨਾਂ ਲੋਕਾਂ ਦੇ ਡਿੱਗੇ ਹੋਏ ਘਰ, ਜਿਹੜੇ ਕਣਕਾਂ ਵੀ ਬੀਜਣੀਆਂ ਵਾ, ਉਸ ਚੀਜ਼ ਲਈ ਵੀ ਆਪਾਂ ਬੈਕਅਪ ਰੱਖਣੀ ਆ। ਹੁਣ ਰਾਸ਼ਨ ਇੰਨਾ ਭਰ ਗਿਆ ਵੀ ਉਹ ਉੱਥੋਂ ਦੇ ਲੋਕ ਖੁਦ ਕਹਿੰਦੇ ਆ ਵੀ ਵੀਰੇ ਸਾਡੇ ਕੋਲੇ ਰੱਖਣ ਨੂੰ ਜਗ੍ਹਾ ਹੈ ਨਹੀਂ। ਸੋ ਬੇਨਤੀ ਆ ਵੀ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਦੀ ਕਰ ਦਿਓ ਜਿੱਥੇ ਜ਼ਰੂਰਤ ਆ, ਤੇ ਉਹ ਵੀਰ ਜਿਨ੍ਹਾਂ ਨੂੰ ਜ਼ਰੂਰਤ ਆ ਉਹ ਇਸ ਨੰਬਰ ਤੇ ਫੋਨ ਕਰ ਦਿਓ ਤਾਂ ਕਿ ਅਸੀਂ ਤੁਹਾਡੇ ਕੋਲ ਪਹੁੰਚਦੇ ਹੋ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।